ਹਾਂਜੀ, ਕੀ ਨਾਮ ਆਪਣਾ ਜੀ?
ਹਾਂਜੀ, ਮੇਰਾ ਨਾਮ ਮਹਿਕ ਕਾਲੀਆ, ਪਿੰਡ ਵਡਾਲੀਆਂ ਤੇ ਸਾਡਾ ਮਤਲਬ ਕਿ ਬਲਾਕ ਸਾਡਾ ਹਾਜੀਪੁਰ ਹੈ ਤੇ ਡਿਸਟ੍ਰਿਕਟ ਸਾਡਾ Hoshiarpur ਹੈ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਤਲਬ ਹੜ੍ਹਾਂ ਕਰਕੇ ਸਾਡੇ ਪੰਜਾਬ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਸਭ ਤੋਂ ਪਹਿਲਾਂ ਮਤਲਬ ਕਿ ਜਿਹੜੇ ਨਿਊਜ਼ ਚੈਨਲ ਵਾਲੇ ਆ, ਮੈਂ ਉਹਨਾਂ ਦਾ ਸਾਰਿਆਂ ਦਾ ਬਹੁਤ ਦਿਲ ਤੋਂ ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਕਰਕੇ ਸਾਨੂੰ ਹਰ ਇੱਕ ਦੇ ਦੁੱਖ ਸੁੱਖ ਦਾ ਪਤਾ ਲੱਗਦਾ ਪਿਆ ਆ। ਉਹ ਦਿਨ ਰਾਤ ਲੱਗੇ ਹੋਏ ਆ ਤੇ ਫਿਰ ਮੈਨੂੰ ਵੀ ਇੱਦਾਂ ਲੱਗਿਆ ਕਿ ਹਾਂਜੀ, ਸਾਨੂੰ ਵੀ ਮਤਲਬ ਆਪਣੇ ਪੰਜਾਬ ਲਈ ਕੁਛ ਨਾ ਕੁਛ ਕਰਨਾ ਚਾਹੀਦਾ ਆ। ਸਾਨੂੰ ਮਹਿਲਾਵਾਂ ਨੂੰ ਵੀ ਅੱਗੇ ਆ ਕੇ ਉਹਨਾਂ ਦੀ ਕੁਛ ਲੇਡੀਜ਼ ਦੇ ਪ੍ਰਤੀ ਹੈਲਪ ਕਰਨੀ ਚਾਹੀਦੀ ਹੈ, ਕਿਉਂਕਿ ਮਹਿਲਾਵਾਂ ਨੂੰ ਜ਼ਿਆਦਾ ਪਤਾ ਹੁੰਦਾ ਕਿ ਮਹਿਲਾਵਾਂ ਦੀ ਜ਼ਰੂਰਤਾਂ ਕੀ ਹੁੰਦੀਆਂ, ਉਹਨਾਂ ਦੇ ਬੱਚਿਆਂ ਦੀ ਜ਼ਰੂਰਤਾਂ ਕੀ ਹੁੰਦੀਆਂ। ਇਸ ਕਰਕੇ ਮੈਂ ਛੋਟਾ ਜਿਹਾ ਇਹ ਉਪਰਾਲਾ ਕੀਤਾ ਆ ਕਿ ਹਾਂਜੀ, ਮੈਂ ਕੱਲ੍ਹ ਹੀ ਸਾਰੇ ਪਿੰਡ ਵਿੱਚ ਜਾ ਕੇ ਸਾਰੀਆਂ ਲੇਡੀਜ਼ ਨਾਲ ਕੰਟੈਕਟ ਕੀਤਾ। ਉਹਨਾਂ ਨੇ ਮੈਨੂੰ ਸਪੋਰਟ ਵੀ ਕੀਤਾ ਤੇ ਉਹਨਾਂ ਨੇ ਕਿਹਾ ਕਿ ਹਾਂਜੀ, ਮਤਲਬ ਕਿ ਸਾਨੂੰ ਦੱਸੋ ਕਿਸ ਕਿਸ ਦੀ ਜ਼ਰੂਰਤ ਹੈ, ਤਾਂ ਅਸੀਂ ਤੁਹਾਡੇ ਘਰ ਤੱਕ ਤੁਹਾਡੇ ਕੰਟੈਕਟ ਕਰਕੇ, ਤੁਹਾਡਾ ਰਾਬਤਾ ਕਾਇਮ ਕਰਕੇ ਤੇ ਸਾਰਾ ਸਮਾਨ ਤੁਹਾਨੂੰ ਪਹੁੰਚਾਵਾਂਗੇ। ਤੇ ਮੈਂ ਸਾਰੀਆਂ ਲੇਡੀਜ਼ ਨੂੰ ਇਹੀ ਗੱਲ ਕਰਦੀ ਹਾਂ ਕਿ ਹਾਂ, ਜਿਹੜੀਆਂ ਭੈਣਾਂ ਸਿਲਾਈ ਕਢਾਈ ਵੀ ਕਰਦੀਆਂ, ਜ਼ਰੂਰਤ ਦਾ ਸਮਾਨ ਆਪਣੇ ਵੱਲੋਂ ਜੋ ਵੀ ਕੱਪੜੇ ਸਿਲਾਈ ਕਰਕੇ ਜਾਂ ਬੱਚਿਆਂ ਦਾ ਕੁਛ ਵੀ ਦੇ ਸਕਦੇ ਆ, ਜਿੰਨੇ ਪੈਸੇ ਧੇਲੇ ਦੀ, ਜਿੰਨੇ ਵੀ ਘਰਾਂ ਦੇ ਜ਼ਰੂਰਤ ਦਾ ਸਮਾਨ ਹੁੰਦਾ ਹੈ, ਜੋ ਵੀ ਸਾਡੀ ਕੋਈ ਹੈਲਪ ਕਰਨਾ ਚਾਹੁੰਦਾ ਤਾਂ ਮੈਂ ਆਪਣਾ ਕੰਟੈਕਟ ਨੰਬਰ ਵੀਡੀਓ ਥੱਲੇ ਮੈਂਸ਼ਨ ਕੀਤਾ ਹੋਇਆ ਆ, ਉਹ ਮੇਰੇ ਨਾਲ ਕੰਟੈਕਟ ਕਰ ਸਕਦਾ ਹੈ, ਕਿਉਂਕਿ ਇਸ ਟਾਈਮ ਸਾਡਾ ਸਾਰਿਆਂ ਦਾ ਦੁੱਖ ਸਾਂਝਾ ਆ, ਇਹ ਸਾਡਾ ਇਕੱਲਿਆਂ ਦਾ ਨਹੀਂ ਹੈਗਾ। ਜੇ ਅਸੀਂ ਇੱਕ ਆਪਣਾ ਇੱਕ ਸਾਡਾ ਘਰ ਦਾ ਮੈਂਬਰ ਬਾਹਰ ਕੰਮ ਕਰਦਾ ਜਾਂ ਘਰ ਕੰਮ ਕਰਦਾ, ਤਾਂ ਜੇ 6-7 ਘਰ ਦੇ ਜੀਆਂ ਨੂੰ ਸਾਂਭ ਸਕਦਾ, ਤਾਂ ਅਸੀਂ ਸ਼ਾਇਦ ਮੈਨੂੰ ਲੱਗਦਾ ਕਿ ਪੰਜਾਬ ਵਿੱਚ ਜਿੰਨਾ ਵੀ ਨੁਕਸਾਨ ਹੋਇਆ ਸੀ, ਇੱਕ ਇੱਕ ਘਰ ਦਾ ਜੇ ਇੱਕ ਇੱਕ ਮੈਂਬਰ ਵੀ ਸਾਂਭ ਲਈਏ ਤਾਂ ਸਾਰਾ ਦੁੱਖ ਮਤਲਬ ਕਿ ਖਤਮ ਹੋ ਜਾਣਾ। ਅਸੀਂ ਬਹੁਤ ਜਲਦੀ ਕੋਸ਼ਿਸ਼ ਕਰਦੇ ਪਏ ਹਾਂ। ਮੈਨੂੰ ਬਹੁਤ ਜ਼ਿਆਦਾ ਮਹਿਲਾਵਾਂ ਦਾ ਫੋਨ ਵੀ ਆਉਂਦੇ ਪਏ ਆ ਤੇ ਉਹ ਮਤਲਬ ਕਿ ਰਾਹਤ ਸਮੱਗਰੀ ਮੈਨੂੰ ਮੇਰੇ ਘਰ ਤੱਕ ਪਹੁੰਚਾ ਰਹੇ ਆ ਕਿ ਹਾਂਜੀ, ਤੁਸੀਂ ਦੀਦੀ ਦੱਸੋ ਸਾਨੂੰ ਕੀ ਚਾਹੀਦਾ ਆ। ਅਸੀਂ ਵੱਧ ਤੋਂ ਵੱਧ ਮਹਿਲਾਵਾਂ ਇਕੱਠ ਕਰਦੀਆਂ ਪਈਆਂ, ਅਸੀਂ ਪੈਸੇ ਦਾ ਵੀ, ਜ਼ਰੂਰਤ ਅਨੁਸਾਰ ਸਮਾਨ ਦਾ ਵੀ ਉਹ ਕਰਦੇ ਪਏ ਆ, ਅਰੇਂਜਮੈਂਟ ਕਰਦੇ ਪਏ ਆ, ਤਾਂ ਕਿ ਅਸੀਂ ਮਤਲਬ ਕਿ ਜ਼ਰੂਰਤਮੰਦਾਂ ਤੱਕ ਪਹੁੰਚਾ ਸਕੀਏ। ਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਲੇਡੀਜ਼, ਵੀਰ, ਭੈਣ ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖਦੇ ਆ, ਸੁਣਦੇ ਆ, ਸਾਨੂੰ ਸਾਰੇ ਸਪੋਰਟ ਕਰੋ ਤਾਂ ਕਿ ਸਾਡਾ ਸਾਰਿਆਂ ਦਾ ਦੁੱਖ ਸਾਂਝਾ ਆ, ਕਿਉਂਕਿ ਅੱਜ ਜਿਹੜੇ ਫਸਲਾਂ ਉਗਾ ਰਹੇ ਆ ਉਹਨਾਂ ਕੋਲ ਖਾਣ ਲਈ ਕੁਛ ਨਹੀਂ ਹੈਗਾ, ਤਾਂ ਅਸੀਂ ਕੱਲ੍ਹ ਨੂੰ ਕਿੱਥੋਂ ਖਾਵਾਂਗੇ? ਕਿਉਂਕਿ ਸਾਡੇ ਕੋਲ ਤਾਂ ਨਾ ਫਸਲਾਂ, ਨਾ ਸਾਡੇ ਕੋਲ ਖੇਤ ਆ, ਅਸੀਂ ਇੱਕ ਆਮ ਘਰਾਂ ਚੋਂ ਉੱਠੇ ਆ। ਪਰ ਅੱਜ ਸਾਨੂੰ ਜਿਹੜਾ ਉਹਨਾਂ ਤੇ ਮੁਸੀਬਤ ਪਈ ਆ, ਉਹਨਾਂ ਦਾ ਅਸੀਂ ਸਾਥ ਦੇਵਾਂਗੇ ਤਾਂ ਸ਼ਾਇਦ ਪ੍ਰਮਾਤਮਾ ਨੇ ਸਾਨੂੰ ਬਹੁਤ ਇਸ ਦਾ ਫਲ ਵਧੀਆ ਦੇਣਾ। ਤੇ ਨਿਊਜ਼ ਚੈਨਲ ਵਾਲਿਆਂ ਦਾ ਸਭ ਤੋਂ ਜ਼ਿਆਦਾ ਸਾਨੂੰ ਧੰਨਵਾਦ ਕਰਨਾ ਚਾਹੀਦਾ ਇਹਨਾਂ ਨੂੰ, ਇਹਨਾਂ ਨੂੰ ਜ਼ਿਆਦਾ ਚੈਨਲ ਦਾ ਇਹਨਾਂ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਤਾਂ ਕਿ ਇਹਨਾਂ ਦਾ ਵੀ ਆਪਣਾ ਰੋਜ਼ਗਾਰ ਚੱਲ ਸਕੇ ਤੇ ਇਹਨਾਂ ਦਾ ਜੋ ਵੀ ਸਾਨੂੰ ਦੁੱਖ ਸੁੱਖ ਇਹਨਾਂ ਦੇ ਬਾਰੇ ਪਤਾ ਲੱਗਦਾ, ਪਿੰਡਾਂ ਵਿੱਚ ਕਿਸ ਚੀਜ਼ ਦੀ ਜ਼ਰੂਰਤ ਹੈ, ਕਿਉਂਕਿ ਉਹ ਸਾਰਾ ਸਾਨੂੰ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗ ਗਿਆ ਕਿਸ ਪਿੰਡ ਵਿੱਚ ਕਿਸ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ ਜਾਂ ਜਾਨੀ ਮਾਲੀ ਨੁਕਸਾਨ ਕਿੱਥੇ ਜ਼ਿਆਦਾ ਹੋਇਆ ਆ। ਤੇ ਮੈਂ ਜ਼ਿਆਦਾ ਨਾ ਤੁਹਾਡਾ ਸਾਰਿਆਂ ਦਾ ਸਮਾਂ ਲੈਂਦੀ, ਬਸ ਮੈਂ ਇਹੀ ਕਹਿੰਦੀ ਹਾਂ ਕਿ 2-4 ਦਿਨ ਵਿੱਚ ਅਸੀਂ ਸਮੱਗਰੀ, ਜੋ ਵੀ ਸਾਡੇ ਕੋਲ ਜ਼ਰੂਰਤ ਦਾ ਸਮਾਨ ਇਕੱਠਾ ਹੋਣਾ, ਅਸੀਂ ਪਿੰਡਾਂ ਵਿੱਚ ਦੇਣ ਜਾਣਾ ਆ। ਤੇ ਵੱਧ ਤੋਂ ਵੱਧ ਸਾਡੇ ਨਾਲ ਕੰਟੈਕਟ ਕਰਕੇ ਸਾਨੂੰ ਸਮਾਨ ਪਹੁੰਚਾਇਆ ਜਾਵੇ, ਜੋ ਵੀ ਜਿੱਦਾਂ ਦੀ ਵੀ ਕੋਈ ਜ਼ਰੂਰਤ ਦੇ ਅਨੁਸਾਰ ਆਪਣੇ ਹੈਸੀਅਤ ਦੇ ਅਨੁਸਾਰ ਸਾਡੀ ਮਦਦ ਕਰਨਾ ਚਾਹੁੰਦਾ, ਉਹ ਸਾਡੇ ਨਾਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।